ਕੌਮੀ ਇਨਸਾਫ ਮੋਰਚੇ ਵੱਲੋਂ ਅੱਜ ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਤੇ ਕੌਮੀ ਇਨਸਾਫ ਮੋਰਚੇ ਦੀਆਂ ਜਥੇਬੰਦੀਆਂ ਹਾਜ਼ਰ ਹੋਈਆਂ, ਜਿਹਦੇ ਵਿੱਚ ਇੱਕ ਮਹੱਤਵਪੂਰਨ ਜਿਹੜਾ ਮੁੱਦਾ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ ਤੇ ਦੂਸਰੇ ਪਾਸੇ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਜਿੱਥੇ ਕਿ ਬੈਠੇ ਹੋਏ ਨੇ, ਉਸ ਮੁੱਦੇ ਨੂੰ ਲੈ ਕੇ ਲਗਾਤਾਰ ਅੱਜ ਮੰਥਨ ਕੀਤਾ ਗਿਆ। ਮੰਥਨ ਵਿੱਚ ਜਿੱਦਾਂ ਕਿ ਪਹਿਲਾਂ 31 ਮੈਂਬਰੀ ਜਥਾ ਉਹ ਚੰਡੀਗੜ੍ਹ ਪੰਜਾਬ ਦੇ ਮੁੱਖ ਮੰਤਰੀ ਦੇ ਰਿਹਾਇਸ਼ ਵੱਲ ਕੂਚ ਕਰਦਾ ਸੀ, ਹੁਣ ਉਹ ਜਥਾ ਜਿਹੜਾ ਉਹ ਨਹੀਂ ਕੂਚ ਕਰਦਾ ਹੋਇਆ ਨਜ਼ਰ ਆਏਗਾ। ਉਹ ਰਸਤਾ ਜਿਹੜਾ ਬਦਲ ਕੇ ਹੁਣ ਬੜੈਲ ਜੇਲ੍ਹ ਤੱਕ ਦਾ ਕਰਤਾ ਗਿਆ ਕਿ ਬੜੈਲ ਜੇਲ੍ਹ ਵੱਲ ਰੋਜ਼ ਜਾਇਆ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਤੇ ਕੇਂਦਰ ਸਰਕਾਰ ਦਾ ਪੁਤਲਾ ਬੜੈਲ ਜੇਲ੍ਹ ਦੇ ਮੂਹਰੇ ਫੂਕਿਆ ਜਾਵੇਗਾ। ਅੱਜ ਉਸੇ ਤਹਿਤ ਅੱਜ ਇੱਕ ਮਹੱਤਵਪੂਰਨ ਨਿਰਣਾ ਲਿੱਤਾ ਗਿਆ ਕਿ ਚੰਡੀਗੜ੍ਹ ਨੂੰ ਜਿੱਥੇ 31 ਮੈਂਬਰੀ ਜਥਾ ਜਿਹੜਾ ਜਾਂਦਾ ਸੀ ਦੂਸਰੇ ਪਾਸੇ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਰਿਹਾਇਸ਼ ਦੇ ਘਰ ਵੱਲ, ਹੁਣ ਉਹ ਛੱਡ ਕੇ ਬੜੈਲ ਜੇਲ੍ਹ ਵੱਲ ਆਂਦਾ ਹੋਇਆ ਨਜ਼ਰ ਆਊਗਾ। ਕਿਵੇਂ ਦੇਖਦੇ ਇਸ?
ਦੇਖੋ, ਜਿਹੜਾ 31 ਮੈਂਬਰੀ ਜਥਾ ਹਰ ਰੋਜ਼ ਕੌਮੀ ਇਨਸਾਫ ਮੋਰਚੇ ਵੱਲੋਂ ਭੇਜਿਆ ਜਾਂਦਾ ਸੀ ਭਗਵੰਤ ਮਾਨ ਦੀ ਕੋਠੀ ਹੈ, ਉਹ ਇੱਕ ਰੂਟੀਨ ਜਿਹਾ ਬਣ ਗਿਆ ਸੀ ਵੀ ਉੱਥੇ ਤੋਂ ਜਥਾ ਤੁਰਨਾ, ਉੱਥੇ ਜਾ ਕੇ ਉਹਨਾਂ ਨੇ ਰੋਕਣਾ। ਸੋ ਪ੍ਰਸ਼ਾਸਨ ਇਸ ਵਾਸਤੇ ਕੋਈ ਸੁਹਿਰਦ ਨਹੀਂ ਸੀ। ਇਸ ਕਰਕੇ ਅਸੀਂ ਦਿਖਾਉਣ ਵਾਸਤੇ ਜਨਤਾ ਨੂੰ ਵੀ ਜਿਹੜੀ ਇਹ ਜਨਤਾ ਦੀ ਚੁਣੀਆਂ ਵੀ ਸਰਕਾਰਾਂ, ਉਹ ਇਨਸਾਫ ਦੇਣ ਵਾਸਤੇ ਤਿਆਰ ਨਹੀਂ, ਕਿਉਂਕਿ ਉਹ ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਪਰੰਤੂ ਇਹ ਭਗਵੰਤ ਮਾਨ ਦੀ ਸਰਕਾਰ ਤਾਂ ਇਸ ਤਰ੍ਹਾਂ ਦੀ ਹੋ ਰਹੀ ਹੈ, ਕਿਉਂਕਿ ਜਿਹੜਾ ਉਹ ਜਥਾ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਤਬਦੀਲ ਕਰਨ ਵਾਸਤੇ ਜਾਂਦਾ ਸੀ, ਇਹ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਹੁਣ ਪਿਛਲੇ ਦਿਨੀ ਜਦੋਂ ਸੁਪਰੀਮ ਕੋਰਟ 'ਚ ਇਹਨਾਂ ਦਾ ਏਜੀ ਪੇਸ਼ ਹੋਇਆ, ਉਹਨੇ ਇੱਕੇ ਗੱਲ ਕਹੀ ਹੈ ਕਿ ਜੇ ਜਗਤਾਰ ਸਿੰਘ ਹਵਾਰਾ ਪੰਜਾਬ ਆਉਂਦਾ ਤਾਂ ਪੰਜਾਬ ਦਾ ਮਾਹੌਲ ਖਰਾਬ ਹੁੰਦਾ। ਸੋ ਇਸ ਕਰਕੇ ਅਸੀਂ ਸਰਕਾਰਾਂ ਨੂੰ ਦੱਸਣ ਵਾਸਤੇ ਅੱਜ ਚੰਡੀਗੜ੍ਹ ਦੀ ਬਰੂਹਾਂ ਤੇ, ਇਹ ਬੜੈਲ ਜੇਲ੍ਹ ਸਾਹਮਣੇ ਹੈ, ਸੋ ਅਸੀਂ ਇਹ ਗਰਾਊਂਡ ਚੁਣਿਆ। ਹਰ ਰੋਜ਼ ਜਿਹੜਾ ਜਥਾ 31 ਮੈਂਬਰੀ ਜਥਾ ਉੱਥੇ ਤੋਂ ਰਵਾਨਾ ਹੁੰਦਾ, ਹੁਣ ਉਹ ਇਸ ਪਾਸੇ ਆਵੇਗਾ ਜੇਲ੍ਹ ਵੱਲ।
ਕੇਜਰੀਵਾਲ ਤਾਂ ਹੁਣ ਸਾਬਕਾ ਮੁੱਖ ਮੰਤਰੀ ਹੋ ਗਏ ਨੇ, ਭਗਵੰਤ ਮਾਨ ਜਿਹੜੇ ਨੇ ਉਹ ਮੁੱਖ ਮੰਤਰੀ ਨੇ ਪੰਜਾਬ ਦੇ। ਪਹਿਲਾਂ ਹੀ ਕੁਝ ਨਹੀਂ ਕਰ ਪਾਏ, 3 ਸਾਲ ਬੀਤ ਚੁੱਕੇ ਨੇ, 2 ਸਾਲ ਰਹਿ ਗਏ ਨੇ। ਲੱਗਦਾ ਵੀ ਹੁਣ ਫਰਕ ਪਊਗਾ? ਕਿਉਂਕਿ ਤੁਸੀਂ ਜਿਵੇਂ ਦੱਸਿਆ ਕਿ 31 ਮੈਂਬਰੀ ਜਥਾ ਜਦੋਂ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਦੇ ਵੱਲ ਜਾਂਦਾ ਸੀਗਾ ਤਾਂ ਉੱਥੇ ਰੂਟੀਨ ਬਣ ਗਈ ਸੀ, ਤਾਂ ਇੱਥੇ ਵੀ ਬਾਬਾ ਜੀ ਰੂਟੀਨ ਬਣਦੀ ਹੋਈ ਨਜ਼ਰ ਆਊਗੀ?
ਦੇਖੋ, ਬੰਦੀ ਸਿੰਘਾਂ ਦਾ ਜਿਹੜਾ ਮਸਲਾ 2016 ਤੋਂ ਕੇਜਰੀਵਾਲ ਦੇ ਧਿਆਨ 'ਚ ਹੈ, ਜਦੋਂ ਉਹ ਪਹਿਲੀ ਵਾਰ ਦਿੱਲੀ ਦਾ ਮੁੱਖ ਮੰਤਰੀ ਬਣਿਆ ਸੀ, ਕਿਉਂਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਹੈ ਜਿਹੜੀ, ਉਹ ਉਹਨਾਂ ਦੀ ਸਾਈਨਾਂ ਨਾਲ ਹੋਣੀ ਸੀ। ਸੋ ਜਿਹੜਾ ਉਹ ਬੋਰਡ ਦੀ ਮੀਟਿੰਗਾਂ ਹੁੰਦੀਆਂ ਰਹੀਆਂ, ਉਹ 'ਚ ਉਹਨਾਂ ਦੀ ਰਿਹਾਈ ਨੂੰ ਉਹ ਰਿਜੈਕਟ ਕਰਦੇ ਰਹੇ। ਸੋ ਖਾਸ ਜ਼ਿੰਮੇਵਾਰ ਹੈ ਜਿਹੜਾ ਭਗਵੰਤ ਮਾਨ ਹੈ। ਜਦੋਂ ਬਾਪੂ ਸੂਰਤ ਸਿੰਘ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਸ਼ੁਰੂ ਕੀਤਾ ਸੀ, ਉੱਥੇ ਆਪ ਜਾਂਦਾ ਰਿਹਾ, ਕਹਿੰਦਾ ਰਿਹਾ ਕਿ ਇਹ ਸੰਵਿਧਾਨ ਦੀ ਗੱਲ ਨੂੰ ਮੰਨਦੀਆਂ ਨਹੀਂ ਸਰਕਾਰਾਂ। ਜਿਹੜੇ ਸੰਵਿਧਾਨ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ, ਉਹ ਸੰਵਿਧਾਨ ਦੇ ਮੁਤਾਬਕ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ। ਸਰਕਾਰਾਂ ਨੂੰ ਉਹਨਾਂ ਦੀ ਰਿਹਾਈ ਪਹਿਲ ਦੇ ਆਧਾਰ ਤੇ ਕਰਨੀ ਚਾਹੀਦੀ ਹੈ। ਪਰੰਤੂ ਜਦ ਭਗਵੰਤ ਮਾਨ ਦੀ ਆਪਣੀ ਸਰਕਾਰ ਬਣੀ, ਉਹ ਉਹਨਾਂ ਵਾਅਦਿਆਂ ਤੋਂ ਮੁੱਕਰ ਚੁੱਕਿਆ। ਸੋ ਅਸੀਂ ਉਹਨੂੰ ਉਹ ਵਾਅਦੇ ਯਾਦ ਕਰਾਉਣ ਵਾਸਤੇ ਕਿ ਜਿਹੜਾ ਜੇ ਤੁਸੀਂ ਜਨਤਾ ਦੀਆਂ ਮੰਗਾਂ ਵੱਲ ਧਿਆਨ ਨਹੀਂ ਦੇਣਾ, ਸੋ ਜੇ ਇਸ ਪਾਸੇ ਗੌਰ ਨਾ ਕਰੀ, ਅਸੀਂ ਸਰਕਾਰਾਂ ਨੂੰ ਯਾਦ ਕਰਾਉਣ ਵਾਸਤੇ ਕਿ ਸਮੇਂ-ਸਮੇਂ ਤੇ ਬੰਦੀ ਸਿੰਘਾਂ ਦੀ ਰਿਹਾਈਆਂ ਦੇ ਵਾਅਦੇ ਕਰਕੇ ਮੁੱਕਰਦੀਆਂ ਰਹੀਆਂ, ਸੋ ਅੱਜ ਅਸੀਂ ਇਹ ਕਾਰਵਾਈ ਪਾਈ ਹੈ।
ਬਾਪੂ ਜੀ, ਧਾਰਮਿਕ ਜਥੇਬੰਦੀਆਂ ਵੀ ਅੱਜ ਤੁਹਾਡੀ ਮੀਟਿੰਗ ਦੇ ਵਿੱਚ ਹਾਜ਼ਰ ਹੋਈਆਂ, ਕੀ ਕੁਝ ਜਿਹੜੀਆਂ ਵਿਚਾਰ ਵਟਾਂਦਰਾ ਹੁੰਦਾ ਹੋਇਆ ਨਜ਼ਰ ਆਇਆ?
ਦੇਖੋ, ਅੱਜ ਜਿੰਨੀ ਵੀ ਇਨਸਾਫ ਪਸੰਦ ਜਥੇਬੰਦੀਆਂ ਮਨੁੱਖੀ ਅਧਿਕਾਰਾਂ ਨੂੰ ਪਰਿਵਾਰ ਉਹ ਪਿਆਰ ਕਰਦੀਆਂ, ਸੋ ਅਸੀਂ ਉਹਨਾਂ ਦੇ ਨੁਮਾਇੰਦਿਆਂ ਨੂੰ, ਆਗੂ ਸਾਹਿਬਾਨ ਨੂੰ ਸੱਦਾ ਦਿੱਤਾ ਸੀ। ਸੋ ਅੱਜ ਉਹਨਾਂ ਸਾਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਹੈ। ਇਹ ਜਿਹੜਾ ਵੀ ਫੈਸਲਾ ਲਿਆ, ਉਹਨਾਂ ਦੀ ਸਲਾਹ ਨਾਲ ਲਿਆ ਗਿਆ ਤੇ ਇੱਕ 31 ਮਾਰਚ ਦਾ ਜਿਹੜਾ ਪ੍ਰੋਗਰਾਮ ਕੌਮੀ ਇਨਸਾਫ ਮੋਰਚੇ ਵੱਲੋਂ ਦਿੱਤਾ ਗਿਆ ਕਿ ਬਹੁਤ ਵੱਡਾ ਇਕੱਠ ਕੀਤਾ ਜਾਵੇਗਾ, ਕਿਉਂਕਿ ਇਹ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ। ਸੋ ਇਹ ਜਿਹੜੀ ਅੱਜ ਦੀ ਕਾਰਵਾਈ ਪਾਈ ਹੈ ਅਸੀਂ ਪੁਤਲਾ ਫੂਕਣ ਦੀ ਬੜੈਲ ਜੇਲ੍ਹ ਦੇ ਅੱਗੇ, ਇਹ ਵੀ ਉਸ ਅੱਜ ਦੀ ਮੀਟਿੰਗ ਦਾ ਹੀ ਨਿਚੋੜ ਹੈ।
ਤਾਂ ਹੁਣ ਰੋਜ਼ ਦੀ ਤਰ੍ਹਾਂ ਇਸੀ ਤਰ੍ਹਾਂ ਜਿਹੜਾ ਹੁਣ ਪੁਤਲਾ ਜਿਹੜਾ ਉਹ ਜ਼ਰੂਰ ਬੜੈਲ ਜੇਲ੍ਹ ਦੇ ਮੂਹਰੇ 31 ਮੈਂਬਰੀ ਜਥਾ ਜਿਹੜਾ ਉਹ ਪਹਿਲਾਂ ਸੀਐਮ ਦੇ ਹਾਊਸ ਵੱਲ ਜਾਂਦਾ ਸੀਗਾ, ਹੁਣ ਬੜੈਲ ਜੇਲ੍ਹ ਆ ਕੇ ਪੁਤਲਾ ਫੂਕਦਾ ਹੋਇਆ ਨਜ਼ਰ ਆਵੇਗਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ Ajit, Web TV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.